ਸਾਡੇ ਨਾਲ ਨੇ ਸੀਨੀਅਰ ਕਾਂਗਰਸੀ ਲੀਡਰ ਕੁਲਬੀਰ ਜੀਰਾ ਜੀ। ਜੀਰਾ ਜੀ, ਸਮਰਥਕਾਂ ਦਾ ਹੜ੍ਹ ਆਇਆ ਹੋਇਆ ਹੈ, ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਕਿ ਕਾਂਗਰਸ ਪਾਰਟੀ ਦਾ ਪੂਰੇ ਪੰਜਾਬ 'ਚ ਹੜ੍ਹ ਆਇਆ ਔਰ ਲੋਕ ਝਾੜੂ ਵਾਲਿਆਂ ਤੋਂ ਅੱਕੇ ਪਏ ਆ ਔਰ ਲੋਕ ਬਦਲਾਅ ਚਾਹੁੰਦੇ ਆ। ਉਹ ਪਹਿਲਾ ਬਦਲਾਅ ਨਹੀਂ ਚਾਹੁੰਦੇ ਜਿਹੜਾ ਝਾੜੂ ਵਾਲਿਆਂ ਨੇ ਲਿਆਂਦਾ ਸੀ। ਅੱਜ ਮਾਵਾਂ ਦੇ ਪੁੱਤ ਮਰ ਰਹੇ ਨੇ, ਅੱਜ ਸ਼ਰੇਆਮ ਗੈਂਗਸਟਰਾਂ ਵੱਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਲੋਕ ਜਿਹੜਾ ਉਹ ਹੱਸਦਾ ਵਸਦਾ ਪੰਜਾਬ ਚਾਹੁੰਦੇ ਆ, ਨਾ ਕਿ ਇਹਨਾਂ ਵਾਲਾ ਪੰਜਾਬ ਚਾਹੁੰਦੇ।
ਬਿਲਕੁਲ, ਕਾਂਗਰਸ ਦੀ ਇਹ ਅੱਜ ਦੋ ਰੈਲੀਆਂ ਨੇ ਇੱਥੇ, ਇਸ ਕਰਕੇ ਜ਼ਿਆਦਾ ਚਰਚਾ ਹੋ ਰਹੀ ਹੈ। ਕੀ ਕਹਿਣਾ ਚਾਹੋਗੇ ਦੂਜੀ ਰੈਲੀ ਬਾਰੇ?
ਗੱਲ ਇਹ ਹੈ ਕਿ ਇੱਕ ਬਿਜ਼ਨਸ ਰੈਲੀ ਆ ਔਰ ਦੂਜੀ ਜਿਹੜੀ ਆ ਅੱਜ ਕਾਂਗਰਸ ਦੀ ਜਿਹੜਾ ਬਲਾਕਾਂ ਦਾ ਜਿਹੜਾ ਸਾਡਾ ਪ੍ਰੋਗਰਾਮ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਕੀਤਾ ਗਿਆ ਹੈ, ਅੱਜ ਉਸ ਰੈਲੀ ਦੇ ਵਿੱਚ ਸਾਰੇ ਜਣੇ ਪਹੁੰਚੇ ਔਰ ਇਹਦਾ ਨਾਂ ਜਿਹੜਾ ਪਰਿਵਰਤਨ ਰੈਲੀ ਜਿਹੜਾ ਉਹ ਰੱਖਿਆ ਗਿਆ।
ਮਿਸ਼ਨ 2027 ਤਹਿਤ ਜਿੱਦਾਂ ਨਵਤੇਜ ਚੀਮਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ, ਜ਼ਿਆਦਾ ਜਲਦੀ ਨਹੀਂ ਹੋ ਰਹੀ?
ਗੱਲ ਇਹ ਹੈ ਕਿ ਉਮੀਦਵਾਰ ਤਾਂ ਜਿਹੜੇ ਆ ਕਿ ਇਹ ਕਾਂਗਰਸ ਪਾਰਟੀ ਆ, ਉਮੀਦਵਾਰ ਤਾਂ ਜਿਹੜਾ ਕੋਈ ਵੀ ਐਲਾਨਾ ਹੈ ਉਹ ਜਿਹੜਾ ਹੈ ਕਿ ਉਹ ਅਜੇ ਜਦੋਂ ਕਮੇਟੀ ਬਣਦੀ ਹੈ, ਕਮੇਟੀ ਤੋਂ ਬਾਅਦ ਦੇ ਵਿੱਚ ਜਿਹੜੀ ਟਿਕਟਾਂ ਦੀ ਵੰਡ ਹੁੰਦੀ ਹੈ ਉਹਦੇ ਵਿੱਚ, ਕਿਉਂਕਿ ਅੱਜ ਤਾਂ ਉਮੀਦਵਾਰ ਜਿਹੜਾ ਹੈ ਕਿ ਉਹ ਭਾਰਤ ਭੂਸ਼ਣ ਆਸ਼ੂ ਜੀ ਨੂੰ ਹੀ ਜਿਹੜਾ ਐਲਾਨਿਆ ਗਿਆ ਹੈ।
ਲੁਧਿਆਣਾ ਦਾ ਜੀ।
ਹਾਂਜੀ।
ਬਿਲਕੁਲ, ਸੋ ਜਿਸ ਤਰ੍ਹਾਂ ਹੁਣ ਤੁਹਾਡੇ ਵੱਲੋਂ ਇੱਥੇ ਨਵਤੇਜ ਚੀਮਾ ਹੋਰਾਂ ਦੇ ਸਾਰੇ ਦੇ ਵਿੱਚ ਪਰਿਵਰਤਨ ਰੈਲੀ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ, ਕੀ ਭਵਿੱਖ ਵੇਖਦੇ ਹੋ 27 ਦੇ ਵਿੱਚ?
ਗੱਲ ਇਹ ਹੈ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ। ਅੱਜ ਪਹਿਲੀ ਵਾਰ ਆ ਕਿ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਇਹੋ ਜਿਹੇ ਪ੍ਰਧਾਨ ਬਣੇ ਆ ਕਿ ਪੂਰੇ ਪੰਜਾਬ ਦੇ ਵਿੱਚ ਸੰਗਠਨ ਜਿਹੜਾ ਹੈ ਉਹ ਕੰਮ ਕਰ ਰਿਹਾ ਹੈ ਔਰ ਬਲਾਕ ਵਾਈਜ਼ ਜਿਹੜਾ ਹੈ ਕਿ ਮੀਟਿੰਗਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਔਰ 2027 ਦੇ ਵਿੱਚ ਸ਼ਾਨੋ ਸ਼ੌਕਤ ਨਾਲ ਕਾਂਗਰਸ ਜਿਹੜੀ ਉਹ ਸਰਕਾਰ ਬਣਾਵੇਗੀ।